ਦੇਖੋ ਜਿਹੜੀ ਸਾਡੀ ਮੀਟਿੰਗ ਹੋਈ ਆ ਦੂਜੇ ਫੋਰਮ ਨਾਲ ਨਹੀਂ ਮੀਟਿੰਗ ਹੋਏ ਪਾਈ ਕਿਉਂਕਿ ਸਮੇਂ ਦੀ ਘਾਟ ਹੋਣ ਕਰਕੇ ਜਿੰਨੀ ਸੰਗਤ ਆਈ ਆ ਸੰਗਤ ਦੇ ਪ੍ਰਬੰਧ ਕਰਨੇ ਲਈ ਦੋਨੇ ਮੋਰਚੇ ਅੰਦੀ ਡਿਊਟੀ ਵੀ ਬਣਦੀ ਆ ਅਸੀਂ ਸਵੇਰ ਦੇ ਲੱਗੇ ਹੋਏ ਆ ਕਿਉਂਕਿ ਸਾਡੀ ਨਾਨ ਪੋਲੀਟਿਕਲ ਦੀ ਇੱਥੇ ਮੋਰਚਿਆਂ ਚ ਮੀਟਿੰਗ ਹੋਈ ਥੀ ਉਹਦੇ ਵਿੱਚ ਇਹੀ ਫੈਸਲਾ ਲਿਆ ਦੇਖੋ ਸਾਰੇ ਧਰਮਾਂ ਦੇ ਵਰਗਾਂ ਦੇ ਲੋਕ ਕਿਸਾਨੀ ਖੇਤੀ ਕਰਦੇ ਆ ਅਸੀਂ ਉਹਨਾਂ ਨੂੰ ਅਪੀਲ ਤੁਹਾਡੇ ਮਾਧਿਅਮ ਰਾਹੀਂ ਕੀਤੀ ਆ ਜਿਹੜੇ ਧਰਮ ਨੂੰ ਵੀ ਮੰਨਦੇ ਨੇ ਲੋਕ ਉਹ ਆ ਦੋਨੇ ਫਾਰਮਾਂ ਦੀ ਮਤਲਬ ਚੜ੍ਹਦੀ ਕਲਾ ਲਈ ਹਰਦਾਸ ਬੇਨਤੀ ਕਰਨ ਜਿਹੜੇ ਜਿਹੜੇ ਧਰਮ ਨੂੰ ਮੰਨਦੇ ਆ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਚਾਹੇ ਉਹ ਬੰਦੀ ਬਣਾ ਰੱਖੇ ਨੇ ਪੰਜਾਬ ਸਰਕਾਰ ਨੇ ਆ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਆ ਉਹਨਾਂ ਲਈ ਤੇ ਦੂਜੇ ਜਿਹੜੇ ਮਰਨ ਵਰਤ ਤੇ ਬੈਠੇ ਆ ਸੁਖਜੀਤ ਸਿੰਘ ਹਰਦੋ ਝੰਡੇ ਲਈ ਉਨ੍ਹਾਂ ਲਈ ਹਰਦਾਸ ਬੇਨਤੀ ਕਰਨ ਸਵੇਰੇ ਸਾਡਾ ਆਪਾਸ ਹੋਇਆ ਸੀ ਕੱਲ ਨੂੰ ਫੇਰ ਮੀਟਿੰਗਾਂ ਕਰਕੇ ਦੋਨੇ ਫਾਰਮਾਂ ਦੀ ਮੀਟਿੰਗ ਹੋਊਗੀ ਜਿਹੜਾ ਅਗਲਾ ਡਿਸੀਜਨ ਜੋ ਵੀ ਹੋਊਗਾ ਉਹ ਪ੍ਰੈਸ ਦੇ ਸਾਹਮਣੇ ਰੱਖਿਆ ਜਾਊਗਾ ਔਰ ਜਿਹੜੀ ਪ੍ਰੈਸ ਦੀ ਬਾਤਾਂ ਹੋਏ ਕਰੂਗੀ ਖਨੋਰੀ ਬਾਰਡਰ ਤੇ ਉਹ 4 ਵਜੇ ਦਾ ਟਾਈਮ ਰੱਖਿਆ 4 ਵਜੇ ਕਰੇ ਕਰਾਂਗੇ ਹਰ ਰੋਜ਼ ਔਰ ਮੈਂ ਆਪਦੇ ਮਾਧਿਅਮ ਰਹੀ ਇਹ ਕਹਿਣਾ ਚਾਹਣਾ ਜਿਵੇਂ ਪ੍ਰਸ਼ਾਸਨ ਅੱਜ ਗੱਲਾਂ ਕਰਦਾ ਪਿਆ ਕਿਸੇ ਦੀ ਸੇਹ ਦੀ ਡੱਲੇਵਾਲ ਦੀ ਉਹਨਾਂ ਦੀਆਂ ਰਿਪੋਰਟਾਂ ਦੀ ਗੱਲ ਕਰਦਾ 10 ਮਹੀਨਿਆਂ ਤੋਂ ਮੋਰਚਾ ਚੱਲਦਾ ਉਦੋਂ ਤੋਂ ਪ੍ਰਸ਼ਾਸਨ ਕਿੱਥੇ ਆ ਉਦੋਂ ਦੀ ਪੰਜਾਬ ਸਰਕਾਰ ਕਿੱਥ ਪਰ ਜਿਹੜੇ 433 ਕਿਸਾਨ ਸ਼ਹੀਦ ਹੋਏ ਨੇ ਉਹ ਉਹਨਾਂ ਦੀ ਸਿਹਤ ਦੀ ਪਰਵਾਹ ਨਹੀਂ ਹੈ ਸਰਕਾਰ ਨੂੰ ਸਾਡਾ ਸ਼ੁਭਕਰਨ ਪੁੱਤ ਗੋਲੀਆਂ ਮਾਰ ਕੇ ਜ਼ਹੀਦ ਕੀਤਾ ਉਸ ਤੋਂ ਵੀ ਅੱਗੇ ਜਾਵਾ ਪਿਰਤਪਾਲ ਸਿੰਘ ਨੂੰ ਹਰਿਆਣੇ ਦੇ ਸਰਕਾਰ ਦੇ ਗੁੰਡਿਆਂ ਨੇ ਚੁੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਹਰਿਆਣਾ ਦੇ ਵਿੱਚ ਲੈ ਗਏ ਉਹਦਾ ਇਲਾਜ ਨਹੀਂ ਕਰਾਇਆ ਇਹ ਸਰਕਾਰਾਂ ਕਿੱਥੇ ਉਦੋਂ ਪੰਜਾਬ ਸਰਕਾਰ ਕਿੱਤੇ ਸੀ ਉਦੋਂ ਮੋਰਚਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਬਾਪੂ ਬਲਦੇਵ ਸਿੰਘ ਸਿਰਸਾ ਜੀ ਬੈਠੇ ਆ ਇਹਨਾਂ ਦੀ ਮੋਰਚਿਆਂ ਵੱਲੋਂ ਡਿਊਟੀ ਲੱਗੀ ਦੀ ਉਦੋਂ ਇਲਾਜ ਕਰਾਇਆ ਪੰਜ ਬੱਚਿਆਂ ਦੀਆਂ ਅੱਖਾਂ ਚਲੇ ਗਈਆਂ ਉਦੋਂ ਸਰਕਾਰ ਕਿੱਥੇ ਸੁੱਤੀ ਪਈ ਸੀ ਤੋਂ ਸਿੱਧਾ ਸਿੱਧਾ ਸੀ ਇਹ ਕਹਿ ਸਕਦੇ ਆ ਵੀ ਪੰਜਾਬ ਸਰਕਾਰ ਦੀ ਮਨਛਾ ਸਾਫ ਨਹੀਂ ਜਿਹੜੇ ਲੋਕ ਵੀ 70 ਸਾਲਾਂ ਤੋਂ ਪੰਜਾਬ ਤੇ ਕਾਬਜ਼ ਰਹੇ ਨੇ ਸੈਂਟਰ ਸਰਕਾਰ ਤਾਂ ਹੈ ਹੀ ਪੰਜਾਬ ਦੀ ਨਹੀਂ ਬਣ ਸਕਦੀ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਸਰਕਾਰ ਬਣਾਈ ਉਹ ਕਿਸਾਨਾਂ ਦੀ ਨਹੀਂ ਇੱਕ ਸਿਰਫ ਇਹੀ ਕਹਿਣ ਨੂੰ ਆ ਟੀਵੀਆਂ ਤੇ ਬੈਠ ਕੇ ਜਾਂ ਬਿਆਨ ਦੇਣੇ ਨੂੰ ਪੰਜਾਬ ਸਰਕਾਰ ਕਿਸਾਨਾਂ ਦੀ ਆ ਪਰ ਜਿਵੇਂ ਪਿੱਛੇ ਆ ਪਿਛਲੇ ਦਿਨੀ ਝੋਨੇ ਦਾ ਸੀਜ਼ਨ ਨਿਕਲੇ ਆ ਦਰਵਾਕ ਸਿੰਘ ਉਹਨਾਂ ਨੇ ਗੱਲ ਰੱਖੀ ਆ ਅਗਰ ਜੇ ਐਮਐਸਪੀ ਗਰੰਟੀ ਕਾਨੂੰਨ ਹੁੰਦਾ ਤਾਂ ਮੈਂ ਕਹਿੰਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਜੇ ਕਿਤੇ ਝੋਨੇ ਨੂੰ ਕੱਟ ਲੱਗ ਜਾਂਦਾ ਕਿਸਾਨ ਦਾ ਖੂਨ ਚੂਸਿਆ ਜਾਂਦਾ ਉਸ ਤੋਂ ਵੀ ਵੱਧ ਕੇ ਜਾਈਏ ਤੁਹਾਡੇ ਮਾਧਿਅਮ ਰਾਈ ਕਹਿ ਰਹੇ ਆ ਦੋਨੇ ਫਾਰਮ ਅਜ ਖਨੌਰੀ ਬਾਰਡਰ ਸ਼ੰਭੂ ਬਾਰਡਰ ਅਰ ਰਤਨਪੁਰਾ ਰਾਜਸਥਾਨ ਦੇ ਬਾਰਡਰ ਤੇ ਜੇ ਅੱਜ ਗੱਲ ਹੋ ਰਹੀ ਆ ਕਿਸਾਨ ਦੀ ਤਾਂ ਮਜ਼ਦੂਰ ਦੀ ਗੱਲ ਵੀ ਹੋ ਰਹੀ ਆ ਛੋਟੇ ਦੁਕਾਨਦਾਰ ਦੀ ਵੀ ਗੱਲ ਹੋ ਰਹੀ ਆ ਛੋਟੇ ਵਪਾਰੀ ਦੀ ਵੀ ਗੱਲ ਹੋ ਰਹੀ ਆ ਔਰ ਪੀਸਫੁਲੀ ਮੋਰਚਾ ਚੱਲਦਾ ਇਸ ਤਰ੍ਹਾਂ ਚੱਲਦਾ ਰਹੂਗਾ ਜਦ ਤੱਕ ਇਹ ਮੰਗਾਂ ਨਹੀਂ ਮਨਾ ਲੰਦੇ ਚਾਹੇ ਮੰਗਾਂ ਸੈਂਟਰ ਨਾਲ ਸੰਬੰਧਿਤ ਹੈਗੇ ਆ ਪਰ ਦੋਨੇ ਫੋਰਮਾਂ ਦਾ ਇਹ ਬਿਲਕੁਲ ਹੈਗਾ ਜਿੰਨੇ ਵੀ ਜਿਹੜੀ ਵੀ ਕਾਲ ਹੋਊਗੀ ਉਹ ਪੀਸਫੁਲੀ ਹੋਊਗੀ ਮੋਰਚਾ ਪੀਸਫੁਲੀ ਚੱਲਦਾ ਰਹੂਗਾ ਕੱਲ ਨੂੰ ਦੋਵੇਂ ਫੋਰਮਾਂ ਦੀ ਮੀਟਿੰਗ ਇੱਥੇ ਆ ਦੂਸਰਾ ਸਵਾਲ ਇਹ ਆ ਕਿ ਜੋ ਅੰਦਰ ਮੀਟਿੰਗ ਹੋਈ ਉਹਨਾਂ ਨੇ ਕਿੰਨਾ ਸਮਾਂ ਮੰਗਿਆ ਪਲੀਜ਼ ਅਧਿਕਾਰੀਆਂ ਨੇ ਕਿ ਸਾਨੂੰ ਇੱਕ ਦਿ ਦੇਖੋ ਇਹ ਦੋ ਟੁਕ ਦੀ ਗੱਲ ਹੋਈ ਆ ਉਹਨਾਂ ਨਾਲ ਮਿੰਟ ਤਾਂ 5-7 ਲੱਗੇ ਨੇ ਗੱਲ ਇੱਥੇ ਆ ਗੱਲ ਉਸ ਤੋਂ ਅੱਗੇ ਨਹੀਂ ਚੱਲੀ ਉਸ ਤੋਂ ਗੱਲ ਅੱਗੇ ਤਾਂ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮੋਰਚੇ 'ਚ ਲਿਆਂਦਾ ਜਾਵੇ ਜਿਹੜੀ ਤੁਸੀਂ ਬੰਦੀ ਬਣਾ ਕੇ ਰੱਖਿਆ ਉਹਨੂੰ ਛੱਡ ਦਿੱਤਾ ਜਾਵੇ ਫਿਰ ਉਹਨਾਂ ਨੇ ਕਿਹਾ ਤੁਹਾਡੀ ਗੱਲ ਸਾਡੇ ਕੋਲ ਆ ਗਈ ਆ ਸਾਨੂੰ ਵੀ ਆਏ ਸੀ ਪ੍ਰਸ਼ਾਸਨ ਬਾਰ-ਬਾਰ ਫੋਨ ਕਰਦਾ ਸੀ ਮੀਟਿੰਗ ਕਰਨੀ ਆ ਮੀਟਿੰਗ ਕਰਨੀ ਆ ਔਰ ਜਿਹੜਾ ਮੀਟਿੰਗ ਦੇ ਵਿੱਚ ਸਵੇਰੇ ਵੀ ਇਹ ਤੈਹ ਹੋ ਚੁੱਕਿਆ ਸੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ ਵੀ ਕੋਈ ਵੀ ਪ੍ਰਸ਼ਾਸਨ ਮੀਟਿੰਗ ਕਰਨੀ ਚਾਹੁੰਦਾ ਮੋਰਚੇ ਤੋਂ ਬਾਹਰ ਮੀਟਿੰਗ ਨਹੀਂ ਹੋਊਗੀ ਇਹ ਮੋਰਚੇ ਦਾ ਫੈਸਲਾ ਬਿਲਕੁਲ اٹਲ ਹੈਗਾ ਵਾ ਤੁਹਾਨੂੰ ਵੀ ਕਿਹਾ ਵੀ 4 ਵਜੇ ਪੀਸੀ ਕਰਕੇ ਆ ਸੌਰੀ ਉਹਨਾਂ ਨਾਲ ਮੀਟਿੰਗ ਹੋਣ ਤੋਂ ਬਾਅਦ ਪੀਸੀ ਥੋੜੀ ਲੇਟ ਹੋਈ ਆ ਪਰ ਇਹ ਗੱਲ ਬਿਲਕੁਲ ਰੱਖੀ ਗਈ ਆ ਉਹਨਾਂ ਨੇ ਸਮਾਂ ਜਿਹੜਾ ਕਿਹਾ ਵੀ ਤੁਹਾਡੀ ਗੱਲ ਸਾਡੇ ਕੋਲ ਆ ਗਈ ਆ ਅਸੀਂ ਅੱਗੇ ਗੱਲ ਕਰਾਂਗੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਹੈ ਕਿਉਂਕਿ ਕੁਝ ਚਰਚਾਵਾਂ ਚੱਲ ਰਹੀਆਂ ਨੇ ਸ਼ੂਗਰ ਨੂੰ ਲੈ ਕੇ ਉਹਨਾਂ ਦੀ ਦੇਖੋ ਡੱਲੇਵਾਲ ਸਾਹਿਬ ਨੂੰ ਜਿਹੜੀ ਸ਼ੂਗਰ ਦੀ ਗੱਲ ਆ ਪਹਿਲੀ ਗੱਲ ਤਾਂ ਸ਼ੂਗਰ ਹੋਊਗੀ ਨੀ ਨੋਰਮਲ ਆ ਸ਼ੂਗਰ ਉਹਨਾਂ ਦੀ ਜਿਹੜੀਆਂ ਟੈਸਟਾਂ ਦੇ ਵੱਡੇ ਆ ਗੂਨੇ 2:47 'ਤੇ ਜਿਸ ਕੰਡੀਸ਼ਨ ਨਾਲ ਉਹਨਾਂ ਨੂੰ ਚੁੱਕਿਆ ਜਾਂਦਾ ਉਹਨਾਂ ਨੂੰ ਜੁੱਤੇ ਨਹੀਂ ਪਹਿਨਣ ਦਿੱਤੇ ਉਹਨਾਂ ਦੇ ਸਿਰ ਤੇ ਦਸਤਾਰ ਨਹੀਂ ਬੰਨਣ ਦਿੱਤੀ ਔਰ ਉਹਨਾਂ ਨੂੰ ਪਜਾਮਾ ਨਹੀਂ ਪਹਿਨਣ ਦਿੱਤਾ ਇਹ ਜੀ ਕਿਹੜੀ ਸਥਿਤੀ ਆ ਗਈ ਇਹ ਜੀ ਕਿਹੜੀ ਨੌਬਤ ਆ ਗਈ ਵੀ ਇਸ ਤਰੀਕੇ ਨਾਲ ਉਹਨਾਂ ਦੇ ਟੈਸਟ ਕਰਾਉਣੇ ਆ ਸੋ ਮੋਰਚਾ ਬੈਠਾ ਜਗਜੀਤ ਸਿੰਘ ਡੱਲੇਵਾਲ ਆਪ ਅਵੇਅਰ ਨੇ ਡੱਲੇਵਾਲ ਸਾਹਿਬ ਨੂੰ ਇਹ ਜੀ ਕੋਈ ਬਿਮਾਰੀਓ ਨਹੀਂ ਹੈ ਉਹ ਆਪ ਰਿਪੋਰਟਾਂ ਕਰਾਉਂਦੇ ਰਹਿੰਦੇ ਹਲੇ 10 ਦਿਨ ਪਹਿਲਾਂ ਉਹਨਾਂ ਨੇ ਰਿਪੋਰਟਾਂ ਕਰਾਈਆਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਕੋਈ ਅਪਡੇਟ ਹੈਗੀ ਆ ਹਸਪਤਾਲ ਤੋਂ ਅਪਡੇਟ ਆਈ ਕੋਈ ਉਹਨਾਂ ਦੀ ਸਾਡੇ ਕੋਲ ਰਿਪੋਰਟਾਂ ਨਹੀਂ ਆਈਆਂ ਤੇ ਉਹ ਚੜ੍ਹਦੀ ਕਲਾ 'ਚ ਨੇ ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹਨਾਂ ਨੇ ਕੱਲ ਤੋਂ ਹੀ ਜਿਹੜਾ ਤੁਹਾਨੂੰ ਕੱਲ ਪ੍ਰੈਸ ਦੇ ਵਿੱਚ ਅਸੀਂ ਜਾਣਕਾਰੀ ਦਿੱਤੀ ਸੀ ਉਹਨਾਂ ਨੇ ਕੱਲ ਤੋਂ ਹੀ ਮਰਨਬਰਤ ਚਾਲੂ ਕਰਤਾ ਸੀ ਆਪਣਾ ਬਹੁਤ ਨਿੰਦਣਯੋਗ ਹੈ ਕਿ ਜਿਹੜੇ ਕਿ ਸਰਕਾਰ ਨੇ ਇਹ ਤੱਕਾ ਕੀਤਾ ਸਾਡੇ ਨਾਲ ਰਾਤ ਨੂੰ ਪੌਣੇ 3 ਵਜੇ ਲੈ ਕੇ ਗਏ ਤਾਂ ਸਾਨੂੰ ਸੁਖਜੀਤ ਸਿੰਘ ਨੂੰ ਤਾਂ ਬੈਠਣਾ ਪੈ ਗਿਆ ਮਰਨਬਰਤ ਤੇ ਕਿ ਜਿਹੜੇ 20 ਦਿਨਾਂ ਨੂੰ ਸਥਿਤੀ ਬਣਨੀ ਸੀ ਉਹ ਸਰਕਾਰ ਦੀ ਮਾੜੀ ਨੀਤੀ ਦੇ ਕਾਰਨ ਪਹਿਲੀਆਂ ਚ ਹੀ ਬਣਾਤੀ ਸਰਕਾਰ ਨੇ ਉਸ ਨੂੰ ਅਸੀਂ ਬਹੁਤ ਨਿੰਦਣਯੋਗ ਮੰਨਦੇ ਆਂ ਔਰ ਦੂਜੀ ਗੱਲ ਕਿ ਅਸੀਂ ਜਿਹੜੀਆਂ ਕਿ ਪਹਿਲਾਂ ਮੰਗਾਂ ਸਾਡੀਆਂ ਜਿਹੜੀਆਂ ਉਹ ਸਾਡੀਆਂ ਮੰਗਾਂ ਹਰ ਪੂਰੇ ਭਾਰਤ ਲਈ ਹੈ ਤੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਜਿਹੜੇ ਉਹੀ ਵਾਅਦਿਆਂ ਨੂੰ ਲੈ ਕੇ ਬੈਠੇ ਆਂ ਕਿ ਵਾਅਦੇ ਕੀਤੇ ਹੋਏ ਸਾਡੇ ਪੂਰੇ ਕਰੇ ਸਰਕਾਰ ਜਿਹੜੇ ਕਿ ਸਾਡੇ ਨਾਲ ਜਦੋਂ ਅਸੀਂ 13 ਮਹੀਨੇ ਬੈਠੇ ਰਹੇ ਆਂ ਤਾਂ ਇਸ ਕਰਕੇ ਅਸੀਂ ਉੱਥੇ ਇੱਥੇ ਬੈਠੇ ਆਂ ਤੇ ਜਿਹੜਾ ਕਿ 13 ਜਨਵਰੀ ਤੋਂ ਇੱਥੇ ਆਏ ਹੋਏ ਆਂ ਅਸੀਂ ਆਪਣੇ ਬੱਚੇ ਵੀ ਸ਼ਹੀਦ ਕਰਾ ਲੇ ਸਾਡੇ ਬਜ਼ੁਰਗ ਵੀ ਕੁਝ ਬੰਦਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਉਸ ਲਈ ਅਸੀਂ ਸਰਕਾਰ ਨਾਲ ਨੂੰ ਕਹਿੰਨੇ ਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਹਨਾ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ ਔਰ ਮੇਰੀ ਇੰਨੀ ਗੱਲ ਤੋਂ ਬਾਅਦ ਇੰਦਰਜੀਤ ਸਿੰਘ ਕੋਟ ਬੁੱਢਾ ਆਖਲੀ ਗੱਲ ਰੱਖਣ ਭਾਈਚਾਰੇ ਦੇ ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਾ ਪਤਾ ਹੀ ਆ ਕਿ ਜੋ ਕੱਲ 26 ਤਰੀਕ ਤੋਂ 2:30 ਵਜੇ ਪਾਉਣੇ 3 ਵਜੇ ਦਰਮਿਆਨ ਇਹ ਸਾਰੀ ਹਕੀਕਤ ਜਿਹੜਾ ਪਾਣਾ ਵਰਤਿਆ ਔਰ ਵੱਡਾ ਵਿਸ਼ਵਾਸ ਘਾਤ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜ਼ਾਹਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਰਲਿ ਮਿਲੀ ਹੋਈ ਆ ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਰਤਨਗੜ੍ਹ ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸ ਘਾਤ ਕੀਤਾ ਕਿ ਕੋਈ ਇਹੋ ਜੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀ ਕਿ ਕਿ ਇਹਨਾਂ ਨੇ ਇਦਾਂ ਵੱਡਾ ਐਕਸ਼ਨ ਲੈ ਜਾਣਾ ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ ਸਾਡਾ ਫੋਰਮ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਚੱਲਦਾ ਜਥੇਬੰਦੀਆਂ ਦਾ ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਹਾਂ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਲਦੇ ਤੇ ਆ ਉਹਦੇ ਵਾਸਤੇ ਦੀ ਗੱਲ ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ ਪੰਜਾਬ ਸਰਕਾਰ ਨਾਲ ਹੋਈ ਆ ਇਹਨਾਂ ਨੇ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸਤੀ ਬਣ ਚੁੱਕੀ ਆ ਔਰ ਇਹ ਵੀ ਏਡੀ ਵੱਡੀ ਬੇਵਿਸ਼ਵਾਸਤੀ ਬਣ ਚੁੱਕੀ ਹੈ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸਤੀ ਸਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ ਕੋਈ ਹਫਤਾ ਖੰਡ ਤੇ ਫੇਰ ਸਾਡਾ ਭਾਈਚਾਰਾ ਪੰਜਾਬ ਚ ਹਰਿਆਣਾ ਆ ਰਾਜਸਥਾਨ ਆ ਕਰਨਾਟਕਾ ਵਾ ਵੱਖ-ਵੱਖ ਜਿਵੇਂ ਯੂਪੀ ਆ ਬਿਹਾਰ ਆ ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣ ਕੇ ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ ਗੱਲਬਾਹਰ ਚਲੇ ਜਾਵੇ ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮੋਰਚੇ ਦੇ ਵਿੱਚ ਆਉਣ ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਿਵਾਇਆ ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ ਪਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਗੀ ਅਗਲੀ ਗੱਲਬਾਤ ਹੋਗੀ ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਉਹਨਾਂ ਨਾਲ ਰਹਿਸਾਂਜੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਅਲਿਕਣੀ ਆ ਉਹ ਇਸ ਪ੍ਰਸ਼ਾਸਨ ਦੇ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ ਧੰਨਵਾਦ ਜੀ ਸਭ ਤੋਂ ਪਹਿਲਾਂ ਪ੍ਰਕਾਰ ਨੌਜਵਾਨਾਂ ਸਾਰਿਆਂ ਨੂੰ ਵੈਗੁਰੂ ਜੀ ਸਾਹਿਬ ਅਗਰੁਜ ਕੀ ਪਤੀ ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿਉਂਕਿ ਪਹਿਲਾਂ ਜਿਸ ਤਰ੍ਹਾਂ ਦਿੱਲੀ ਬਾਰਡਰਾਂ ਤੇ ਮੋਰਚੇ ਲੱਗੇ ਸੀ ਉਸ ਟਾਈਮ ਤੇ ਵੀ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਸੀ ਤੇ ਹੁਣ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾ ਰਹੇ ਹੋ ਸੋ ਮੈਂ ਬੇਨਤੀ ਕਰਾਂ ਕਿ ਮੇਰੇ ਤੋਂ ਪਹਿਲਾਂ ਦੱਸਾ ਤੇ ਜੇ ਉਸ ਤੋਂ ਬਾਅਦ ਮਨੋਜੀ ਨੇ ਵੀ ਸੈਨਾ ਜਨੇ ਵੀ ਬੋਲਣੇ ਮੈਂ ਤਾਂ ਸਿਰਫ ਇਹਨਾ ਕਹਾਂਗਾ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ 26 ਨਵੰਬਰ ਨੂੰ ਆਪਣੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਮੰਨਵਾਉਣ ਲਈ ਲਾਗੂ ਕਰਾਉਣ ਲਈ 26 ਨਵੰਬਰ ਦਾ ਦਿਨ ਨਿਸ਼ਚਿਤ ਕੀਤਾ ਸੀ ਮਰਨਵਰਤ ਰੱਖਣ ਦਾ ਤੇ ਨਾਲ ਇਹ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਸਰਕਾਰ ਜਲਦੀ ਮੰਗਾਂ ਨਹੀਂ ਮੰਨਦੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਅਗਨਪੇਟ ਨਹੀਂ ਕੀਤਾ ਜਾਊਗਾ ਉਹਨਾਂ ਦਾ ਜਿਹੜਾ ਸਰੀਰ ਆ ਉਹ ਇੱਥੇ ਰੱਖਿਆ ਜਾਊਗਾ ਤੇ ਅਗਲਾ ਜਿਹੜਾ ਕਿਸਾਨ ਆਗੂਆ ਉਹ ਉਹਨਾਂ ਦੀ ਥਾਂ ਦਿੱਤੇ ਜਗਜੀਤ ਸਿੰਘ ਡੱਲੇਵਾਲ ਦੀ ਥਾਂ ਤੇ ਬੈਠੇਗਾ ਔਰ ਇਹ ਮੋਰਚਾ ਉਹਨਾਂ ਚਿਰ ਚੱਲੇਗਾ ਜਿੰਨਾ ਚਿਰ ਭਾਰਤ ਸਰਕਾਰ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਸਾਡੀਆਂ 12 ਮੰਗਾਂ ਜਿਨ੍ਹਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ ਇਹ ਪ੍ਰਵਾਨ ਨਹੀਂ ਹੁੰਦੀਆਂ ਉਹਨਾਂ ਚਿਰ ਇਹ ਮੋਰਚਾ ਚੱਲੇਗਾ ਤੇ ਕਈਆਂ ਦੇ ਮਨਾਂ ਦੇ ਵਿੱਚ ਸ਼ਾਇਦ ਸ਼ੰਕੇ ਹੋਣਗੇ ਵੀ ਇਹ ਕਹਿਣ ਦੀਆਂ ਗੱਲਾਂ ਨੇ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਲੇਕਿਨ ਪੰਜਾਬ ਤੇ ਕੇਂਦਰ ਸਰਕਾਰ ਨੇ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਉਹਨਾਂ ਨੇ ਐਕਸ਼ਨ ਲਿਆ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ 26 ਨਵੰਬਰ ਨੂੰ ਤੜਕੇ 4:30 ਵਜੇ ਹੀ ਜਿਸ ਤਰੀਕੇ ਨਾਲ ਇਥੋਂ ਚੁੱਕ ਕੇ ਲਗਾਇਏ ਨੇ ਤੇ ਉਸ ਤੋਂ ਬਾਅਦ ਇਹਨਾਂ ਸੋਚਿਆ ਸੀ ਵੀ ਸ਼ਾਇਦ ਇਹ ਮੋਰਚਾ ਜਿਹੜਾ ਹੁਣ ਅੱਗੇ ਨਹੀਂ ਚੱਲ ਸਕੇਗਾ ਲੇਕਿਨ ਜਿਹੜਾ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਹਿੰਦਿਤਿਕ ਵੱਲੋਂ ਤੇ ਕੇਐਮਐਮ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਆਗੂ ਹੈ ਉਹਨਾਂ ਵੱਲ ਤੇ ਬੈਠ ਜਾਏਗਾ। ਹੁਣ ਮੈਂ ਜਦੋਂ ਉਹਨਾਂ ਨੇ ਚੁੱਕ ਲਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਰਦਾਰ ਸੁਖਜੀਤ ਸਿੰਘ ਨੇ ਉਹ ਫੈਸਲਾ ਕਰਕੇ ਤੇ ਉਹ ਇੱਕ ਲੋਕਾਂ ਦਾ ਜਿਹੜਾ ਪ੍ਰੇਕਾ ਸੀ ਉਹ ਦੂਰ ਕਰਤਾ ਸੋ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਸੰਘਰਸ਼ ਜਿਹੜਾ ਇਹ ਚੱਲਦਾ ਰਹੇਗਾ ਔਰ ਉਹਨਾਂ ਚਿਰ ਚੱਲੇਗਾ ਜਿੰਨਾ ਚਿਰ ਮੰਗਾ ਪਰਵਾਹੀ। ਅਸੀਂ ਤੁਹਾਡੇ ਮਾਧਮ ਰਾਹੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਆ ਕਿ 13 ਫਰਵਰੀ ਤੋਂ ਸਾਡੇ ਦੋਵੇਂ ਫਰੋਮਾਂ ਵੱਲੋਂ ਬਾਰਡਰਾਂ ਦੇ ਉੱਤੇ ਸੰਘਰਸ਼ ਜਾਰੀ ਹੈ। ਕੇਂਦਰ ਸਰਕਾਰ ਨੇ ਰਾਸਤੇ ਰੋਕ ਕੇ ਕੰਧਾਂ ਕੱਢ ਕੇ ਸਾਨੂੰ ਰੋਕਿਆ ਹੋਇਆ ਰਸਤਿਆਂ ਦੇ ਵਿੱਚ ਸੰਘਰਸ਼ਾਂ ਦੇ ਵਿੱਚ ਉਤਰਾ ਚੜਾ ਆਉਂਦੇ ਹੁੰਦੇ ਆ ਤੇ ਆ ਰਹੇ ਆ ਦੱਲੇਵਾਲ ਸਾਹਿਬ ਸਾਡੇ ਬਹੁਤ ਸਤਕਾਰਯੋਗ ਆਗੂ ਹੈ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਉਹਨਾਂ ਦੀ ਜਗ੍ਹਾ ਦੇ ਉੱਤੇ ਸੁਖਜੀਤ ਸਿੰਘ ਹਰਦੋ ਝੰਡੇ ਸਾਡੇ ਸਤਕਾਰਯੋਗ ਸਾਥੀ ਮਰਨ ਵਰਤ ਤੇ ਬੈਠੇ ਆ ਜਣੀ ਇਸ ਤੋਂ ਅੱਗੇ ਸੰਘਰਸ਼ ਚੱਲਣੇ ਆ ਇਹ ਸੰਘਰਸ਼ 19 ਦੇਰ ਤੱਕ ਚੱਲਣਗੇ ਜਿੰਨੀ ਦੇਰ ਤੱਕ ਪੰਜਾਬ ਤੇ ਕੇਂਦਰ ਸਰਕਾਰ ਸਾਡੀਆਂ ਗੱਲਾਂ ਪ੍ਰਵਾਨ ਨਹੀਂ ਕਰ ਲੈਂਦੀ ਕਿਉਂਕਿ ਇੱਥੇ ਮਰਨ ਵਰਤ ਚਾਲੂ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ 6 ਦਸੰਬਰ ਨੂੰ ਅੱਗੇ ਵਧਣ ਦਾ ਫੈਸਲਾ ਜਿਹੜਾ ਉਹ ਕੀਤਾ ਹੋਇਆ ਹੈ। ਜਾਨੀ ਉੱਥੇ ਸਾਡੇ ਜਥਿਆਂ ਦੇ ਰੂਪ ਵਿੱਚ ਸਾਡੇ ਕਿਸਾਨ ਅੱਗੇ ਵਧਣਗੇ। ਸਰਕਾਰ ਨੇ ਗੋਲੀਆਂ ਚਲਾਉਣੀਆਂ ਚਲਾ ਲੇ ਜਿੰਨੀਆਂ ਚਲਾਉਣੀਆਂ ਜਿੰਨੇ ਮਾਰਨੇ ਆ ਮਾਰ ਲੇ। ਇੱਕ ਡੱਲੇ ਵਾਲ ਸਾਹਿਬ ਨੂੰ ਚੱਕ ਕੇ ਇਹ ਲੜਾਈ ਖਤਮ ਨਹੀਂ ਹੋ ਜਾਂਦੀ। ਹਰ ਦੋ ਝੰਡੇ ਸਾਹਿਬ ਸ਼ਹੀਦੀ ਪਾ ਜਾਂਦੇ ਆ ਲੜਾਈ ਖਤਮ ਨਹੀਂ ਹੁੰਦੀ। ਅਸੀਂ ਦੱਸਣਾ ਚਾਹੁੰਦੇ ਆ ਤੁਹਾਡੇ ਮਾਧਮ ਰਾਹੀਂ ਪੰਜਾਬ ਦੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਸਦਾ ਝੂਠ ਬੋਲਦੇ ਆਂ ਜੋ ਸਰਕਾਰਾਂ ਤੇ ਕੁਰਸੀਆਂ ਤੇ ਬੈਠ ਕੇ ਤੁਸੀਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਵਿੱਚ ਤਬਦੀਲ ਕਰਨ ਦਾ ਪੂਰਾ ਬੀੜਾ ਚੁੱਕਿਆ ਹੋਇਆ ਢੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ ਜਿਹਦੇ ਤਹਿਤ ਤੁਸੀਂ ਉਹ ਹਾਲਾਤ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ ਸਾਡੀਆਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੋਲੀ ਹੈ ਕਿਸਾਨਾਂ ਨੇ ਕੱਟ ਲਾਏ ਹੈ 200 ਤੋਂ ਲੈ ਕੇ 600 ਰੁਪਏ ਪ੍ਰਤੀ ਕੁੰਟਲ ਹਰ ਜਗ ਚੱਲਿਆ ਹੈ ਡੀਪੀ ਦੀ ਘਾਟ ਪੈਦਾ ਕੀਤੀ ਹੈ ਤੂਏ ਦੇ ਨਾਂ ਦੇ ਉੱਤੇ ਪ੍ਰਦੂਸ਼ਣ ਦੇ ਨਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਤੁਸੀਂ ਨੇ ਇਹੇ ਹਾਲਾਤ ਪੈਦਾ ਕਰ ਰਹੀ ਹੈ ਕੇਂਦਰ ਤੇ ਪੰਜਾਬ ਦੀ ਸਰਕਾਰ ਆ ਇਹਦੇ ਵਿੱਚ ਅਸੀਂ ਅਸਫਲ ਨਹੀਂ ਹੋਣ ਦਿੰਦੇ ਕਿਉਂਕਿ ਸਾਡੀ ਪੰਜਾਬ ਦੀ ਧਰਤੀ ਉਹਨਾਂ ਗੁਰੂ ਪੀਰਾਂ ਦੀ ਧਰਤੀ ਹੈ ਪੰਗਮਰਾਂ ਦੀ ਧਰਤੀ ਹੈ ਜਿਹੜੇ ਕਦੇ ਵੀ ਸੰਘਰਸ਼ ਤੋਂ ਬਿਨਾਂ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ ਅਸੀਂ ਸੰਘਰਸ਼ੀ ਲੋਕ ਆ ਅਪਦੇ ਸੰਘਰਸ਼ ਤੇ ਵਿਸ਼ਵਾਸ ਕਰਦੇ ਆ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜਿੰਨਾ ਜ਼ੁਲਮ ਕਰਨਾ ਹੈ ਜ਼ਬਰ ਕਰਨਾ ਹੈ ਕਰੋ ਤੇ ਅਸੀਂ ਰੱਤੀ ਪਰ ਵੀ ਅਸੀਂ ਤੋਂ ਪਿੱਛੇ ਨਹੀਂ ਹਟਾਂਗੇ ਦੋਵੇਂ ਫੋਰਮ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਪਰਵਾਹ ਨਹੀਂ ਕਰਦੇ ਓਨੀ ਦੇਰ ਤੱਕ ਅਸੀਂ ਘਰਾਂ ਤੇ ਨਹੀਂ ਜਾਵਾਂਗੇ ਤੁਹਾਡੇ ਮੱਧਮ ਰਾਹੀਂ ਸਾਡੇ ਸਮੁੱਚੇ ਪਾਰ ਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਭਰਾਵੋ ਦੇ ਖੇਤੀਬਾੜੀ ਸੈਕਟਰ ਬਚਾਉਣਾ ਹੈ ਜੇ ਨੌਜਵਾਨਾਂ ਵਾਸਤੇ ਨੌਕਰੀਆਂ ਦੇ ਬੂਹੇ ਖਲੋਣੇ ਆ ਤਾਂ ਹੁਣ ਸਮਾਂ ਤੇ ਹਾਲਾਤ ਮੰਗ ਕਰਦੇ ਆ ਕਿ ਘਰਾਂ ਦੇ ਸੁੱਖ ਤਿਆਕ ਕੇ ਆਓ ਆ ਸੰਘਰਸ਼ਾਂ ਚ ਕੁੱਦੀਏ ਸੜਕਾਂ ਤੇ ਆਈਏ ਤੇ ਸਰਕਾਰ ਦੀਆਂ ਨਾਸਾਂ ਦੇ ਵਿੱਚ ਧੂਆਂ ਲਿਆ ਕੇ ਅਸੀਂ ਆਪਣੀ ਖੇਤੀਬਾੜੀ ਸੈਕਟਰ ਨੂੰ ਬਚਾਈਏ ਨੌਕਰੀਆਂ ਦੇ ਬੂਹੇ ਖਲਾਈਏ ਤੇ ਪੰਜਾਬ ਦੀ ਧਰਤੀ ਦੇ ਵਿੱਚੋਂ ਨਸ਼ੇ ਖਤਮ ਕਰਾਈਏ ਸਰਕਾਰਾਂ ਝੂਠ ਬੋਲਦੀਆਂ ਜਿੰਦੀ ਮਰਜ਼ੀ ਸਰਕਾਰ ਬਣਾ ਲਓ ਕਿਸੇ ਨੇ ਸਾਡੀ ਮਾਂ ਨਹੀਂ ਬਣਨੀ ਇਸ ਕਰਕੇ ਸਾਡੀ ਸਮੂਹ ਕਿਸਾਨ ਦੇ ਸਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਸੰਘਰਸ਼ਾਂ ਵਿੱਚ ਪਹੁੰਚੋ ਪੁਲਿਸ ਵਧਿੱਕੀਆਂ ਕਰਦੀ ਹੈ ਦੱਲੇয়াল ਸਾਹਿਬ ਨੂੰ ਚੁੱਕ ਕੇ ਲੈ ਗਈ ਹੋਰ ਵਧਿੱਕੀ ਕਰ ਸਕਦੀ ਹੈ ਸਾਡੇ ਅਗਲੇ ਸੁਖਜੀਤ ਸਿੰਘ ਹਰਦੋ ਚੰਡੇ ਨੂੰ ਗ੍ਰਿਫਤਾਰ ਕਰਕੇ ਇਲਜ਼ਾ ਜਾ ਸਕਦੇ ਜੇ ਤਾਕਤ ਘਟੂਗੀ ਕਿਉਂਕਿ ਸਰਕਾਰ ਤਕੜੀ ਹੈ ਇਸ ਕਰਕੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਭਰਾ ਭੋ ਸੰਘਰਸ਼ਾਂ ਦੇ ਵਿੱਚ ਕੁਦੋ ਸਮਾਂ ਮੰਗ ਕਰਦਾ ਹੈ ਕਿ ਅੱਗੇ ਹੋ ਕੇ ਸੰਘਰਸ਼ ਕਰੀਏ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੀੜਾ ਦਈਏ ਇਹਨਾਂ ਗੱਲਾਂ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ